ਜਲੰਧਰ ਵਿੱਚ ਬੀਤੇ ਕੱਲ੍ਹ ਇੱਕ ਐਨਕਾਊਂਟਰ ਕੀਤਾ ਗਿਆ ਹੈ, ਜਿਸ ਵਿੱਚ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਗੁਰਗੇ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਦੇ ਕੋਲੋਂ ਬੱਤੀ ਬੋਰ ਦੇ ਛੇ ਪਿਸਤੌਲ ਬਰਾਮਦ ਕੀਤੇ ਗਏ ਨੇ। ਇਸ ਮਾਮਲੇ ਸੰਬੰਧੀ ਡੀਸੀਪੀ ਜੰਤਪੁਰੀ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਦੋ ਪਿਸਤੌਲ ਤਾਂ ਮੌਕੇ ਤੇ ਹੀ ਬਰਾਮਦ ਕਰ ਲਏ ਗਏ ਸਨ ਤੇ ਬਾਅਦ ਦੇ ਵਿੱਚ ਇਹਨਾਂ ਦੀ ਨਿਸ਼ਾਨਦੇਹੀ ਤੇ ਹੋਰ ਪਿਸਤੌਲ ਬਰਾਮਦ ਕੀਤੇ ਗਏ ਨੇ। ਇਹਨਾਂ ਦੀ ਪਹਿਚਾਣ ਮਨਕਰਨ ਸਿੰਘ ਦਿਓਲ, ਸਿਮਰਨਜੀਤ ਸਿੰਘ ਅਤੇ ਜੈਵੀਰ ਸਿੰਘ ਵਜੋਂ ਹੋਈ ਹੈ। ਦੱਸ ਦਈਏ ਕਿ ਬੀਤੇ ਛੱਬੀ ਨਵੰਬਰ ਨੂੰ ਅੰਮ੍ਰਿਤਸਰ ਵਿੱਚ ਛੇਹਰਟਾ ਇਲਾਕੇ ਵਿੱਚ ਧਰਮਜੀਤ ਸਿੰਘ ਉਰਫ ਧਰਮਾ ਦਾ ਕਤਲ ਹੋਇਆ ਸੀ। ਇਸ ਮਾਮਲੇ ਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਪੁਲਿਸ ਨੇ ਫੜਿਆ ਸੀ। ਧਰਮਾ ਉਹੀ ਮੁਲਜ਼ਮ ਹੈ ਜਿਸ ਨੂੰ ਦੋ ਹਜ਼ਾਰ ਬਾਰਾਂ ਵਿੱਚ ਏਐਸਆਈ ਰਵਿੰਦਰਪਾਲ ਸਿੰਘ ਦੇ ਕਤਲ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਸੀ। ਪੁਲਿਸ ਨੇ ਇਸ ਕੇਸ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਦੀ ਪਹਿਚਾਣ ਨਵਰਾਜ ਸਿੰਘ, ਦਲਵਿੰਦਰ ਸਿੰਘ ਅਤੇ ਸ਼ੁਭਦੀਪ ਸਿੰਘ ਵਜੋਂ ਹੋਈ ਸੀ, ਜਦਕਿ ਸ਼ੂਟਰਾਂ ਅਤੇ ਵਿਦੇਸ਼ੀ ਹੈਂਡਲਰਾਂ ਦੀ ਪਛਾਣ ਵੀ ਕਰ ਲਈ ਗਈ ਸੀ। ਤਿੰਨ ਸ਼ੂਟਰ ਅਜੇ ਪੁਲਿਸ ਦੀ ਗ੍ਰਿਫਤ ਤੋਂ ਦੂਰ ਸਨ, ਜਿਨ੍ਹਾਂ ਦੇ ਵਿੱਚ ਮਨਕਰਨ ਵੀ ਸ਼ਾਮਿਲ ਸੀ, ਜੋ ਕਿ ਹੁਣ ਫੜਿਆ ਗਿਆ ਹੈ। ਮੁੱਢਲੀ ਜਾਂਚ ਵਿੱਚ ਖੁਲਾਸਾ ਹੋਇਆ ਹੈ ਕਿ ਇਹ ਹਥਿਆਰ ਮੱਧ ਪ੍ਰਦੇਸ਼ ਤੋਂ ਮੰਗਵਾਏ ਗਏ ਨੇ। ਮੁਲਜ਼ਮ ਇਹ ਹਥਿਆਰ ਪੰਜਾਬ ਵਿੱਚ ਸਰਗਰਮ ਅਪਰਾਧਿਕ ਗਰੋਹਾਂ ਨੂੰ ਸਪਲਾਈ ਕਰਦੇ ਸਨ। ਹੁਣ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਪੁਲਿਸ ਦੇ ਵੱਲੋਂ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ, ਐਫ ਆਈ ਆਰ ਤਿੰਨ ਸੌ ਤਿੰਨ ਤੇ ਐਫ ਆਈ ਆਰ ਨੰਬਰ ਤਿੰਨ ਸੌ ਚਾਰ ਅ, ਥਾਣਾ ਰਾਮ ਮੰਡੀ ਜਿਹੜੀ ਦਰਜ ਰਜਿਸਟਰ ਹੋਈ ਸੀ ਬਾਈ ਬਾਈ ਅਕਤੂਬਰ ਨੂੰ, ਉਸ 'ਚ ਤਿੰਨ ਦੋਸ਼ੀਆਂ ਦੀ ਅਰੈਸਟ ਹੋਈ ਸੀ, ਮਨਕਰਨ ਸਿੰਘ, ਜੈਬੀਰ ਸਿੰਘ ਤੇ ਸਿਮਰਨਜੀਤ ਸਿੰਘ। ਇਸ ਇਸ ਅ, ਕੇ ਮੁ- ਮੁਕੱਦਮਿਆਂ 'ਚ ਅੱਗੇ ਤਫਤੀਸ਼ ਕਰਦੇ ਹੋਏ ਸੀਆਈਏ ਸਟਾਫ ਤੇ ਪੁਲਿਸ ਸਟੇਸ਼ਨ ਦੀ ਟੀਮਾਂ ਨੇ ਮਿਲ ਕੇ ਅੱਗੇ ਇੱਕ ਵੱਡੀ ਸਫਲਤਾ ਪ- ਹਾਸਲ ਕੀਤੀ ਹੈ। ਅੱਗੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਛੇ ਹੋਰ ਪਿਸਤੌਲ ਬਰਾਮਦ ਕੀਤੇ ਹੈ ਤੇ ਤਿੰਨ ਜ਼- ਜ਼ਿੰਦਾ ਲਾਈਵ ਰਾਉਂਡ ਵੀ ਬਰਾਮਦ ਹੋਏ ਹੈ। ਕੁੱਲ ਇਸ ਮੁਕੱਦਮੇ 'ਚ ਹੁਣ ਅੱਠ ਪਿਸਟਲ ਤੇ ਤਿੰਨ ਲਾਈਵ ਰਾਉਂਡ ਬਰਾਮਦ ਹੋ ਚੁੱਕੇ ਹੈ ਤੇ ਇੱਕ ਆਲਟੋ ਗੱਡੀ ਹੋਈ ਹੈ। ਤੇ ਜਲੰਧਰ ਪੁ- ਪੁਲਿਸ ਮਾੜੇ ਅਨਸਰਾਂ ਤੇ ਠੱਲ੍ਹ ਪਾਉਣ ਲਈ ਪੂਰੇ ਐਫਰਟਸ ਲੱਗੇ ਹੋਏ ਨੇ ਤੇ zero zero tolerance towards organised crime and gangster culture. ਧੰਨਵਾਦ।